ਪਹਿਲਾਂ ਤਾਂ ਮੈਂ ਜਿਹੜੇ ਸਾਰੇ ਦਰਸ਼ਕ ਹੈ ਉਹਨਾਂ ਦਾ ਧੰਨਵਾਦ ਕਰਦਾ, ਲੁਧਿਆਣਾ ਵਾਸੀਆਂ ਦਾ ਧੰਨਵਾਦ ਕਰਦਾ, ਪੰਜਾਬ ਕੇਸਰੀ ਸਮੂਹ ਦਾ ਧੰਨਵਾਦ ਕਰਦਾ ਜਿਹਨੇ ਇਸ ਬਲੱਡ ਡੋਨੇਸ਼ਨ ਕੈਂਪ ਲਈ ਇੱਕ ਮੁਹਿੰਮ ਜਾਰੀ ਕੀਤੀ ਔਰ ਉਸ ਮੁਹਿੰਮ ਦੇ ਵਿੱਚ ਜਿਹੜੀ ਉਹਨਾਂ ਨੇ ਹਵਾ ਦਾ ਰੁੱਖ ਹੀ ਬਦਲ ਦਿੱਤਾ। ਜਿੱਦਾਂ ਕਹਿੰਦੇ ਵੀ ਪੂਰਬ ਤੋਂ ਚੱਲਦੀ ਤੇ ਹਵਾ ਪੱਛਮ ਨੂੰ ਆਉਂਦੀ ਆ, ਤੇ ਇੱਕ ਬਲੱਡ ਡੋਨੇਸ਼ਨ ਨੂੰ ਇਹਨਾਂ ਨੇ ਐਸੇ ਮੁਕਾਮ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਅੱਜ ਪੰਜਾਬ ਦਾ ਹਰ ਸ਼ਹਿਰੀ ਵਾਸੀ ਜਿਹੜਾ ਵਾ ਉਹ ਬਲੱਡ ਡੋਨੇਟ ਕਰਨ ਲਈ ਉਤਾਵਲਾ ਹੈ। ਉਸੇ ਮੁਹਿੰਮ ਨੂੰ ਜਾਰੀ ਰੱਖਦਿਆਂ ਹੋਇਆਂ ਅਸੀਂ ਅੱਜ ਸਾਡੇ ਪੱਤਰਕਾਰ ਦਵਿੰਦਰ ਖੁਰਾਨਾ ਜੀ, ਸੁਰਿੰਦਰ ਸਿੰਘ ਸੰਨੀ ਜੀ ਤੇ ਲੁਧਿਆਣਾ ਐਲਪੀਜੀ ਡਿਸਟ੍ਰੀਬਿਊਟਰ ਐਸੋਸੀਏਸ਼ਨ ਦੇ ਜਿੰਨੇ ਵੀ ਅਸੀਂ ਸਦੱਸਿਆ ਵਾ, ਇਹਨਾਂ ਨੇ ਮਿਲ ਕੇ ਇਹ ਖੂਨਦਾਨ ਦੇ ਲਈ ਇਹ ਅੱਜ ਕੈਂਪ ਆਯੋਜਿਤ ਕੀਤਾ ਅੰਬੇਦਕਰ ਭਵਨ ਦੇ ਵਿੱਚ।
ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬ ਕੇਸਰੀ ਗਰੁੱਪ ਦੇ ਸੰਸਥਾਪਕ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਪੁੰਨਿਆ ਤਿਥੀ ਦੇ ਮੌਕੇ ਤੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਸ ਖੂਨਦਾਨ ਕੈਂਪ ਦੇ ਵਿੱਚ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਅਤੇ ਲੋਕ ਆਪ ਮੁਹਾਰੇ ਅੱਗੇ ਵੱਧ ਕੇ ਖੂਨਦਾਨ ਕਰ ਰਹੇ ਹਨ, ਜੋ ਕਿ ਸਮਾਜ ਦੇ ਲਈ ਇੱਕ ਵੱਡਾ ਸੁਨੇਹਾ ਹੈ। ਆਮ ਤੌਰ ਤੇ ਕੀ ਹੁੰਦਾ ਹੈ ਕਿ ਜਦੋਂ ਕੋਈ ਬੰਦਾ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੁੰਦਾ ਹੈ, ਤਾਂ ਉਸ ਵੇਲੇ ਉਸ ਦੇ ਲਈ ਖੂਨ ਜੋ ਹੈ ਇੱਕ ਮਹਾਦਾਨ ਦੇ ਰੂਪ ਵਿੱਚ ਨਵਾਂ ਜੀਵਨ ਪ੍ਰਦਾਨ ਕਰਦਾ ਹੈ ਅਤੇ ਉਸ ਦੇ ਪਰਿਵਾਰ ਨੂੰ ਖੁਸ਼ੀਆਂ ਨਾਲ ਭਰ ਦਿੰਦਾ ਹੈ। ਵੈਸੇ ਖੂਨ ਦਾ ਕੋਈ ਜਾਤ ਧਰਮ ਨਹੀਂ ਹੁੰਦਾ, ਖੂਨ ਦਾ ਸਿਰਫ ਲਾਲ ਰੰਗ ਹੁੰਦਾ ਹੈ ਅਤੇ ਇਹ ਇਨਸਾਨੀਅਤ ਦੇ ਲਈ ਖੁਸ਼ੀਆਂ ਦਾ ਅਨਿੱਖੜਵਾਂ ਅੰਗ ਹੈ। ਅਸੀਂ ਇਸ ਮਹਾਨ ਸ਼ਹੀਦੀ ਦਿਹਾੜੇ ਦੇ ਉੱਤੇ ਲਾਲਾ ਜੀ ਨੂੰ ਸ਼ਤ ਸ਼ਤ ਪ੍ਰਣਾਮ ਕਰਦੇ ਹਾਂ।
ਅ, ਮੈਂ ਲਵਲੀ ਮਨੋਚਾ, ਵਾਰਡ ਨੰਬਰ ਉਨੱਤੀ ਤੋਂ। ਅੱਜ ਲਾਲਾ ਜਗਤ ਨਾਰਾਇਣ ਜੀ ਦੇ ਚੁਤਾਲੀਵੀਂ ਪੁੰਨਿਆ ਤਿਥੀ ਤੇ ਅੱਜ ਜਿਵੇਂ ਤੁਸੀਂ ਦੇਖ ਰਹੇ ਹੋ ਕਿੰਨਾ ਅ, ਸੈਲਾਬ ਵਾਂਗੂ ਵੜ ਰਿਹਾ ਰਕਤਦਾਨ। ਰਕਤਦਾਨ ਕਰਨ ਵਾਸਤੇ ਲੋਕ ਆ ਰਹੇ। ਰਕਤਦਾਨ ਮਹਾਦਾਨ, ਜਿਵੇਂ ਵੀ ਅੱਗੇ ਵੀ ਕਿਹਾ ਜਾਂਦਾ ਹੈ ਕਿ ਹਰ ਚੀਜ਼ ਦੀ ਫੈਕਟਰੀ ਲੱਗ ਸਕਦੀ ਹੈ, ਹਰ ਚੀਜ਼ ਅਸੀਂ ਬਣਾ ਸਕਦੇ ਹਾਂ। ਅੱਜ ਦੁਨੀਆ ਚਾਂਦ ਤੱਕ ਪਹੁੰਚ ਗਈ ਹੈ, ਆਸਮਾਨ ਤੱਕ ਪਹੁੰਚ ਗਈ ਹੈ, ਪਰ ਰਕਤ ਬਣਾਉਣ ਦੀ ਜਿਹੜੀ ਕਿ ਮਤਲਬ ਰਕਤ ਬਣਦਾ ਹੈ, ਉਹ ਕੁਦਰਤ ਵੱਲੋਂ ਬਣ ਰਿਹਾ, ਉਹਦੀ ਕੋਈ ਫੈਕਟਰੀ ਨਾ ਲੱਗੀ ਹੈ, ਹਾਲੇ ਤੱਕ ਕੋਈ ਫੈਕਟਰੀ ਲਾ ਪਾਇਆ। ਤੇ ਜਿਹੜਾ ਰਕਤਦਾਨ ਹੋ ਰਿਹਾ ਹੈ, ਅੱਜ ਲਾਲਾ ਜੀ ਨੂੰ ਇੱਕ ਸੱਚੀ ਸ਼ਰਧਾਂਜਲੀ ਹਰ ਇਨਸਾਨ ਲੁਧਿਆਣਾ ਵਾਸੀ ਦੇ ਰਿਹਾ ਹੈ। ਤੇ ਮੈਂ ਸਾਰਿਆਂ ਦਾ ਬਹੁਤ-ਬਹੁਤ ਕੋਟੀ-ਕੋਟੀ ਅ, ਪ੍ਰਣਾਮ ਕਰਨਾ ਉਹਨਾਂ ਨੂੰ ਜਿਹੜਾ ਇੱਕ ਇੱਕ ਵਿਅਕਤੀ ਇੱਥੇ ਰਕਤਦਾਨ ਦੇਣ ਆਇਆ। ਤੇ ਮੈਂ ਅ, ਪੰਜਾਬ ਕੇਸਰੀ ਦੇ ਸਮੂਹ ਪ੍ਰਬੰਧਕ ਕਮੇਟੀ ਦਾ ਤੇ ਵਿਜੇ ਚੋਪੜਾ ਜੀ ਤੇ ਅਵਿਨਾਸ਼ ਚੋਪੜਾ ਜੀ ਦਾ ਸਾਰੀ ਉਮਰ ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨੇ ਹਾਂ, ਕਿਉਂਕਿ ਉਹਨਾਂ ਨੇ ਇਹ ਮੁਹਿੰਮ ਚਲਾਈ। Thank you ਜੀ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਨਿੱਕੂ ਭਾਰਤੀ ਹੈ, ਵਾਰਡ ਨੰਬਰ ਤੀਹ ਦਾ ਕੌਂਸਲਰ ਹਾਂ ਜੀ। ਅੱਜ ਜਿਹੜਾ ਰਕਤਦਾਨ ਦਾ ਕੈਂਪ ਲੱਗਿਆ ਹੈਗਾ, ਇਹ ਲਾਲਾ ਜਗਤ ਨਾਰਾਇਣ ਜੀ, ਦੇਖੋ ਉਹਨਾਂ ਦੀ ਅੱਜ ਸੋਚ ਤੇ ਅੱਜ ਜਗ੍ਹਾ ਜਗ੍ਹਾ ਪੂਰੇ ਪੰਜਾਬ 'ਚ ਆਲ ਵਰਲਡ ਕੈਂਪ ਲੱਗ ਰਹੇ ਨੇ। ਜਿੱਦਾਂ ਕਿ ਲੋਕ ਜਨਮ ਦਿਨ ਮਨਾਉਂਦੇ ਸੀ, ਰੋਡ ਤੇ ਮਨਾਉਂਦੇ ਸੀਗੇ, ਪਾਰਟੀਆਂ ਖਰਾਬ ਕਰਦੇ ਸੀ, ਅੱਜ ਲੋਕ ਜਨਮ ਦਿਨ ਤੇ ਵੀ ਆਪਣੇ ਬਲੱਡ ਕੈਂਪ ਲਾਉਂਦੇ ਆ। ਉਹ ਵੀ ਇਹਨਾਂ ਦੀ ਦੇਣ ਆ, ਲਾਲਾ ਜਗਤ ਨਾਰਾਇਣ ਜੀ ਦੇਖੀ ਰੇਖਾ। ਮੈਂ ਖੁਰਾਨਾ ਜੀ ਦਾ, ਸਮੁੱਚੀ ਪੰਜਾਬ ਕੇਸਰੀ ਜੀ ਦਾ, ਪੰਜਾਬ ਕੇਸਰੀ ਟੀਮ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਉੱਥੇ ਮੈਂ ਧੰਨਵਾਦ ਉਹਨਾਂ ਦਾ ਕਰਦਾ ਜਿਹੜੇ ਡੋਨਰ ਨੇ, ਜਿਹੜੇ ਖੂਨਦਾਨ ਦੇ ਰਹੇ ਨੇ, ਜੋ ਕਿ ਦੇਖੋ ਖੂਨ ਇੱਕ ਐਸੀ ਚੀਜ਼ ਆ ਜੋ ਪੈਸੇ ਦੇ ਕੇ ਵੀ ਨਹੀਂ ਨਹੀਂ ਲਿੱਤੀ ਜਾਂਦੀ, ਨਾ ਕਿਤੋਂ ਤਿਆਰ ਹੁੰਦੀ ਆ। ਉਹ ਦਿਲੋਂ ਬੰਦੇ ਦੇ ਇੱਛਾ ਜਾਗਦੀ ਆ ਕਿ ਮੈਂ ਆਪਣਾ ਬਲੱਡ ਦਾਨ ਕਰਾਂ, ਕਿਸੇ ਨੂੰ ਲੋੜ ਆ। ਜਿੱਦਾਂ ਅੱਜ ਤੋਂ ਕਈ ਸਾਲ ਪਹਿਲਾਂ ਵੀ ਬਲੱਡ ਦੀ ਲੋੜ ਪੈਂਦੀ ਸੀ ਤੇ ਲੋਕ ਤੜਫਦੇ ਸੀ, ਬੈੱਡਾਂ ਤੜਫਦੇ ਤੇ ਬਲੱਡ ਨਹੀਂ ਮਿਲਦਾ ਸੀ, ਤੇ ਅੱਜ ਦਾ ਸਮਾਂ ਉਹ ਆ ਗਿਆ ਹੈਗਾ ਲਾਲਾ ਜਗਤ ਨਾਰਾਇਣ ਜੀ ਦੇ ਆਸ਼ੀਰਵਾਦ ਨਾਲ ਵੀ ਅੱਜ ਬਲੱਡ ਆਸਾਨੀ ਨਾਲ ਮਿਲਦਾ, ਹਰ ਹਸਪੀਟਲ 'ਚ ਹਰ ਜਗ੍ਹਾ ਬਹੁਤ ਆਸਾਨੀ ਨਾਲ ਮਿਲਦਾ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਸਾਰਾ ਸਮੁੱਚੀ ਟੀਮ ਦਾ, ਉੱਥੇ ਖੁਰਾਨਾ ਜੀ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਵਾਰਡ ਨੰਬਰ ਉਨੱਤੀ ਤੋਂ ਆਇਆ, ਲਵਲੀ ਮਨੋਚਾ ਜੀ ਕੌਂਸਲਰ ਦੇ ਨਾਲ ਖੂਨਦਾਨ ਕੈ- ਵਿੱਚ ਖੂਨਦਾਨ ਡੋਨੇਟ ਕਰਨ ਲਈ। ਇਹ ਖੂਨਦਾਨ ਮਹਾਦਾਨ ਹੈ ਜੀ, ਇਹ ਸਭ ਦਾ ਕਰਨਾ ਚਾਹੀਦਾ। ਯੂਥ ਨੂੰ ਤੇ ਖਾਸ ਕਰਕੇ ਬਹੁਤ ਅੱਗੇ ਆਉਣਾ ਚਾਹੀਦਾ ਇਸ ਕੰਮ ਲਈ।